ਦਾ ਵੀਰ ਨੋਰਮਲ ਵੀਡੀਓ ਕੋਈ ਖਾਸ ਨਹੀਂ ਲੋਕਾਂ ਦੇ ਧੀਆਂ ਪੁੱਤ ਖਰਾਬ ਨਾ ਕਰੋ ਬੀਬਾ ਜੀ ਪੰਜਾਬ ਦਾ ਬੇੜਾ ਕਰਕ ਨਾ ਕਰੋ ਮੈਂ ਅਕਸਰ ਹੋ ਕੇ ਤੇਰੇ ਮੂਰੇ ਹੱਥ ਜੋੜਦਾ ਖਾਲਾ ਕਿ ਤੇਰੀ ਔਕਾਤ ਨਹੀਂ ਮੈਂ ਤੇਰੇ ਮੂਰੇ ਹੱਥ ਜੋੜਾਂ ਪਰ ਮੈਂ ਪੰਜਾਬ ਦੇ ਉਹਨਾਂ ਬੱਚਿਆਂ ਦੀ ਖਾਤਰ ਆਉਣ ਵਾਲੀਆਂ نسلਾਂ ਦੀ ਖਾਤਰ ਪੰਜਾਬ ਦੀ ਖਾਤਰ ਪੰਜਾਬੀਅਤ ਦੀ ਖਾਤਰ ਮੈਂ ਫਿਰ ਵੀ ਤੇਰੇ ਮੂਰੇ ਨਾ ਚਾਹੁੰਦਾ ਹਾਂ ਤੇਰੇ ਮੂਰੇ ਹੱਥ ਜੋੜਦਾ ਬਖਸ਼ੋ ਪੰਜਾਬ ਨੂੰ ਤੁਸੀਂ ਜੇ ਨਹੀਂ ਰਹਿ ਸਕਦੇ ਨਾ ਕਿਸੇ ਉਹੋ ਜਿਹੀ ਜਗ੍ਹਾ ਚਲੀ ਜਾਓ ਜਿੱਥੇ ਉਹਨਾਂ ਜੀਜਾਂ ਦੀ ਪਰਮਿਸ਼ਨ ਹੈ ਨਾਂ ਬਰਬਾਦ ਕਰੋ ਪੰਜਾਬ ਦੀ ਧਰਤੀ ਨੂੰ ਨਿਕਲ ਜਾਓ ਇੱਥੋਂ 4 ਤਰੀਕੇ ਹੈ ਨਹੀਂ ਰੋਟੀ ਖਾਣ ਦੇ ਫਿਰ ਚਲੋ ਕਿਤੇ ਜਾ ਕੇ ਕੋਠਿਆਂ ਨਾਲ ਗੰਨਸਣ ਕਰ ਲਓ ਜਾਓ ਦਿੱਲੀ ਜੀਵੀ ਰੋਡ ਤੇ ਚਲੇ ਜਾਓ ਬੈਠ ਜਾਓ ਜਾ ਕੇ ਉੱਥੇ ਕਰੀ ਜੋ ਜੋ ਜੀ ਕਰਦਾ ਬਥੇਰੀਆਂ ਵੱਡੀਆਂ ਮਾਰਕੀਟਾਂ ਪਈਆਂ ਵੱਡੇ ਸ਼ਹਿਰਾਂ ਦੇ ਵਿੱਚ ਜਾਓ ਉੱਥੇ 95% ਤੋਂ ਵੱਧ ਆਮ ਲੋਕ ਦੁਖੀ ਸੀ ਤੁਹਾਡੀਆਂ ਇਹਨਾਂ ਕਰਤੂਤਾਂ ਤੋਂ ਪਰ ਕੋਈ ਆਵਾਜ਼ ਨਹੀਂ ਉਠਾ ਰਿਆ ਸੀਗਾ ਤੇ ਜੇ ਆਵਾਜ਼ ਉੱਠ ਪਈ ਹੈ ਨਾ ਤਾਂ ਅੱਜ ਸਾਰਾ ਪੰਜਾਬ ਇਸ ਗੱਲ ਤੇ ਡਟਿਆ ਖੜਾ ਹੈ ਕਿ ਇਹ ਗੰਦ ਜਿਹੜਾ ਪੰਜਾਬ ਦੇ ਵਿੱਚ ਰਹਿਣ ਨਹੀਂ ਦੇਣਾ ਜੇ ਜਦੋਂ ਲੋਕਾਂ ਦਾ ਫੈਸਲਾ ਹੋ ਜਾਂਦਾ ਨਾ ਉੱਥੇ ਫਿਰ ਕੱਲ ਨੂੰ ਅਸੀਂ ਆਪਦੇ ਝੱਗੇ ਆਪਦੀਆਂ ਵਰਦੀਆਂ ਨਹੀਂ ਪੜਵਾਉਣੀਆਂ ਸੀ ਲੋਕਾਂ ਦੇ ਕੋਲੋਂ ਫੋਟੇਰਗਨ ਨੂੰ ਸਿਕਿਉਰਟੀਆਂ ਦੇ ਕੇ ਤੁਹਾਨੂੰ ਹੱਥ ਬਾਹਰ ਚ ਪਾਊਗਾ ਤੁਹਾਨੂੰ ਸਿਕਿਉਰਟੀ ਦਿੱਤੀ ਨਾ ਤੇ ਉਹਨੂੰ ਪਹਿਲਾਂ ਘੜੀ-ਘੜੀ ਸਮਾਪਦੇ ਨੇ ਕਿ ਲੋਕ ਜਿੰਨੇ ਕਿ ਜਿਹੜੇ ਜਿਹੜੇ ਚਵਲ ਜਿਹੜੇ ਮਾੜਾ ਮੋਟਾ ਉਹਨਾਂ ਦੇ ਪੱਖ 'ਚ ਬੋਲੇ ਆ ਨਾ ਜਿਨ੍ਹਾਂ ਨੂੰ ਰੋਕਿਆ ਗਿਆ ਜਿਹੜੇ ਜਿਹੜਾ ਕੁਝ ਪਿੱਛੇ ਹੋ ਕੇ ਹਟਿਆ ਜਿਹੜੇ ਉਹਨਾਂ ਦੇ ਹੱਕ 'ਚ ਬੋਲੇ ਆ ਨਾ ਰੋਕਣ ਵਾਲਿਆਂ ਦੇ ਖਿਲਾਫ ਬੋਲੇ ਆ ਅਕਦੇ ਸੋਸ਼ਲ ਮੀਡੀਆ ਤੇ ਪੜਦੇ ਕਰ ਚੁੱਕੇ ਵੀ ਲੋਕਾਂ ਨੇ ਕਿੰਨਾ ਕੁ ਬਖਸ਼ਿਆ ਮਾਂ ਧੀ ਭੈਣ ਇੱਕ ਕਰਤੀ ਉਹਨਾਂ ਦੀ ਗੋਨਾ ਕੰਜਰਾਂ ਦੀ ਜਿਹੜੇ ਹਾਲੇ ਵੀ ਕਹਿੰਦੇ ਕਿ ਹਾਂ ਯਾਰ ਰੋਕਣ ਵਾਲੇ ਨੇ ਬਹੁਤ ਗਲਤ ਕੀਤਾ ਕੀ ਗਲਤ ਕੀਤਾ ਰੋਕਣ ਵਾਲੇ ਨੇ ਜਿਹਨੂੰ ਆਪਣੇ ਬੱਚਿਆਂ ਦੀ ਫਿਕਰ ਹੈ ਜਿਹਨੂੰ ਪੰਜਾਬ ਦੀ ਫਿਕਰ ਹੈ ਜਿਹਨੂੰ ਆਪਣੇ ਕਲਚਰ ਦੀ ਫਿਕਰ ਹੈ ਅ ਚੁੰਨੀ ਲਾ ਕੇ ਪਰਸ ਚਲਾਈ ਫਿਰ ਪਾਈ ਫਿਰਦੀ ਸੀ ਤੂੰ ਜਿਹਨੂੰ ਫਿਕਰ ਨਾ ਬੀਬਾ ਉਹਦਾ ਖੂਨ ਤਾਂ ਖੋਲੂਗਾ ਉਹਦਾ ਫੈਸਲੇ ਲਾਊਗਾ ਉਥੇ ਫਿਰ ਅਸੀਂ ਨਹੀਂ ਕਿੰਨਾ ਕੁ ਰੋਕਾਂਗੇ ਅਸੀਂ ਸਾਡੇ ਵਸ ਦਾ ਰੋਗ ਨਹੀਂ ਬੀਬਾ ਇਹ ਇੱਕ ਵਾਰੀ ਖਵਾ ਲਾ ਦੋ ਵਾਰੀ ਖਵਾ ਲਾ ਸੌ ਬਾਰੀ ਇੱਕ ਵਾਲਾ ਹਜ਼ਾਰ ਬਾਰੀ ਇੱਕ ਵਾਲਾ 50 ਹਜ਼ਾਰ ਬਾਰੀ ਇੱਕ ਵਾਲਾ ਕੋਈ ਸਿਕਿਉਰਿਟੀ ਨਹੀਂ ਤੇਰੇ ਵਾਸਤੇ ਮੈਂ ਆਪਦੇ ਡੀਐਸਪੀ ਸਾਹਿਬ ਨਾਲ ਵੀ ਗੱਲ ਕਰੂੰਗਾ ਮੈਂ ਆਪਦੇ ਐਸਐਸਪੀ ਸਾਹਿਬ ਨਾਲ ਵੀ ਗੱਲ ਕਰੂੰਗਾ ਮੈਂ ਆਪਦੇ ਮਾਨਯੋਗ ਡੀਏਜੀ ਸਾਹਿਬ ਨਾਲ ਵੀ ਗੱਲ ਕਰੂੰਗਾ ਵੇ ਇਸ ਤਰ੍ਹਾਂ ਦੀ ਕਿਸੇ ਸਿਕਿਉਰਿਟੀ ਵਾਸਤੇ ਹੱਥ ਜੋੜ ਕੇ ਬੇਨਤੀ ਇੱਕ ਸਾਨੂੰ ਨਾ ਕਿਓ ਜੀ ਸਾਡੀ ਮਜਬੂਰੀ ਅਸੀਂ ਨਹੀਂ ਦੇ ਸਕਦੇ ਮਰਦੇ ਹੋ ਕੱਲ ਮਰਦੇ ਹੋ ਅੱਜ ਮਰੋ ਸਾਨੂੰ ਕੋਈ ਗਲਤੀ ਮਾਫੀ ਮੰਗੋ ਕਹੜਾ ਛਡਾ ਲੋ ਮਾਫੀ ਨਹੀਂ ਵੀਰ ਮੈਂ ਨਾ ਮੰਗੋ ਲੱਛਣ ਤੁਹਾਡੇ ਮਾੜੇ ਆ ਫਿਰ ਇਹ ਧੌਣ ਚ ਕਿੱਲਾ ਅਗਲੇ ਨਹੀਂ ਰਹਿਣ ਦੇਣਗੇ ਜਿਹੜੇ ਅੜ ਗਏ ਤੁਹਾਡੇ ਖਿਲਾਫ ਜਿਹੜੀ ਗੈਰਤ ਤੁਹਾਡੇ ਤੁਹਾਡੇ ਸਾਹਮਣੇ ਖੜੀ ਹੋਗੀ ਨਾ ਕਿਹੜੀ ਅਣਖ ਤੁਹਾਡੇ ਸਾਹਮਣੇ ਖੜੀ ਹੋਗੀ ਉਹ ਫਿਰ ਕੋਈ ਗੱਲ ਨਹੀਂ ਤੁਹਾਡੇ ਕੋਲ ਮਾਫੀ ਮੰਗਵਾਣਗੇ ਨਹੀਂ ਤਾਂ ਫਿਰ ਕੋਈ ਗੱਲ ਨਹੀਂ ਜਾਓ ਅਗਲੇ ਕਰ ਦੇਲੇ ਕਵੇਲੇ ਕਦੇ ਜਾਣਾ ਹੀ ਐ ਮੱਤ ਸੋਚੋ ਕਿ ਧਰਮ ਸਿੰਘ ਬਰਾੜ ਜਿਹੜੀ ਕੁਰਸੀ ਤੇ ਬੈਠਾ ਏਸ ਕੁਰਸੀ ਤੋਂ ਤੈਨੂੰ ਕਿਸੇ ਕਿਸਮ ਦੀ ਤੈਨੂੰ ਉਹ ਜਿਹੜਾ ਅਮਰਸਰ ਦੇ ਵਿੱਚ ਕਹਿੰਦੇ ਪ੍ਰੇੜ ਕਟਮ ਹੀ ਆ ਸੀ ਨਾ ਬੰਦੇ ਨਾ ਜਨਾਨੀਆਂ ਉਹਨਾਂ ਨੂੰ ਜਾ ਥੋਡੇ ਵਰਗੀ ਕੈਟਾਗਰੀ ਦੇ ਜਿਹੜੇ ਹੋਰ ਬੰਦੇ ਆਉਣਗੇ ਮੇਰੀ ਡਿਕਸ਼ਨ ਦੇ ਵਿੱਚ ਇਹ ਚੀਜ਼ਾਂ ਲਿਖੀਆਂ ਨਹੀਂ ਮੇਰੀ ਡਾਇਰੀ ਚ ਕਿਤੇ ਨਹੀਂ ਲਿਖਿਆ ਮੇਰੀ ਜ਼ਿੰਦਗੀ ਦੇ ਵਿੱਚ ਕਿ ਥੋਡੇ ਵਰਗੇ ਨਲਾਇਕ ਲੋਕਾਂ ਨੂੰ ਸਿਕਿਉਰਿਟੀ ਤੱਕੀ ਸਿਕਿਉਰਿਟੀ ਦੇਣ ਲੱਗੀ ਸਿਕਿਉਰਿਟੀ ਬਾਰੇ ਸੋਚਿਆ ਵੀ ਜਾ ਸਕਦਾ ਇਹ ਚੀਜ਼ ਦਿਮਾਗ ਦੇ ਵਿੱਚੋਂ ਕੱਢ ਕੇ ਜਾ ਕੇ ਬਾਹਰ ਬੇਸ਼ੱਕ ਸ਼ਾਮ ਤੱਕ ਬੈਠੀ ਰਹੇ ਮੈਨੂੰ ਕੋਈ ਪਰਵਾਹ ਨਹੀਂ ਉਸ ਗੱਲ ਦੀ ਮੇਰੇ ਵੱਲੋਂ ਥਾਣੇ ਤੋਂ ਬਾਹਰ ਨਿਕਲਦਿਆਂ ਤੈਨੂੰ ਕੋਈ ਖਤਮ ਕਰ ਦੇ ਮੈਨੂੰ ਕੋਈ ਟੈਨਸ਼ਨ ਨਹੀਂ ਉਸ ਗੱਲ ਦੀ ਜਿੱਥੇ ਸਾਡੀਆਂ ਸਿਕਿਉਰਟੀਆਂ ਦੇਣੀਆਂ ਬਣਨਗੀਆਂ ਜਿੱਥੇ ਸਾਨੂੰ ਲੱਗੂਗਾ ਕਿ ਹਾਂ ਇਹਨਾਂ ਨੇ ਦੇਸ਼ ਵਾਸਤੇ ਕੁਝ ਕੀਤਾ ਇਹਨਾਂ ਨੇ ਕੌਮ ਵਾਸਤੇ ਕੁਝ ਕੀਤਾ ਇਹਨਾਂ ਨੇ ਪੰਜਾਬ ਵਾਸਤੇ ਕੁਝ ਕੀਤਾ ਉਥੇ ਸਿਕਿਉਰਟੀਆਂ ਦੇ ਦੇਂਗੇ ਉਥੇ ਅਸੀਂ ਆਪਣੀ ਜਾਨ ਵੀ ਲਾ ਦੇਗੇ ਕਿਰੇ ਜਿੱਤੇ ਉਮੀਦ ਆ ਉਥੇ ਆਣਾ ਹੁਣ ਫਿਰ ਅਸੀਂ ਕਿੱਥੇ ਜਾ ਅੱਗੇ ਕੰਜਰਪੁਰੇ ਕਰਕੇ ਉਮੀਦ ਨਹੀਂ ਹੁੰਦੀ ਹਾਂ ਕਿੱਥੇ ਜਾ ਅੱਗੇ ਅਸੀਂ ਮੈਂ ਸਾਫ਼ ਸਾਫ਼ ਬੰਦ ਕਹਿਣਾ ਕਿ ਕੰਜਰਪੁਰੇ ਨੂੰ ਸਿਕਿਉਰਟੀਆਂ ਦੇਣ ਦਾ ਠੇਕਾ ਨਹੀਂ ਲਿਆ ਪੁਲਿਸ ਨੇ ਮੈਨੂੰ ਨਹੀਂ ਪਤਾ ਸਾਡੇ ਵੀ ਬੱਚੇ ਬੈਠੇ ਰਹਿਣਾ ਬਾਈ ਕੋਈ ਗੱਲ ਨਹੀਂ ਬੈਠੇ ਰਹਿ ਜੇ ਤੂੰ ਸੋਚੇ ਵੀ ਤੂੰ ਤੈਨੂੰ ਇੱਥੇ ਸਾਡੇ ਥਾਣੇ ਦੀ ਚਾਰਦਵਾਰੀ ਜਾਂਦਾ ਤੂੰ ਇੱਥੇ ਰਾਤਾਂ ਕੱਟ ਲੈਗੀ ਉਹ ਚੀਜ਼ਾਂ ਨਹੀਂ ਹੋਣੀਆਂ 5 ਵਜੇ ਤੋਂ ਬਾਅਦ ਤੈਨੂੰ ਥਾਣੇ ਤੋਂ ਬਾਹਰ ਨਿਕਲਣਾ ਪੈਣਾ ਜਿੱਥੇ ਮਰਜ਼ੀ ਜਾਂ ਜਿੱਥੇ ਮਰਜ਼ੀ